ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਡੇ YouTube channel ਤੇ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਨਾਲ ਲੱਗਦੇ ਬੈਲ ਦੇ ਬਟਨ ਨੂੰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਅੱਜ ਆਪਾਂ ਭੈਣਾਂ ਵਾਸਤੇ ਜਿਹੜਾ ਸਮਾਨ ਲੈ ਕੇ ਆਏਗੇ, ਬਿਲਕੁਲ ਵੱਖਰਾ ਸਮਾਨ ਰਹਿਣਾ ਜੀ, ਠੰਡ ਦੇ ਹਿਸਾਬ ਨਾਲ ਲੈ ਕੇ ਆਏ ਆਪਾਂ। ਉੱਨ ਤੋਂ ਬਣੀਆਂ ਚੀਜ਼ਾਂ ਰਹਿਣਗੀਆਂ, ਕੁਛ ਆਪਣੇ ਕੋਲੇ ਹੱਥੀਂ ਬਣੀਆਂ ਚੀਜ਼ਾਂ ਤੇ ਕੁਛ ਮਸ਼ੀਨੀ ਆ, ਉਹ ਅੱਗੇ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਕੋਟੀ। ਇਹ ਆਪਾਂ ਔਨ ਆਰਡਰ ਕੋਟੀ ਤਿਆਰ ਕੀਤੀ ਹੈ ਜੀ, ਜੈਂਟਸ ਕੋਟੀ ਹੈ ਇਹ। ਇਹ ਭੈਣ ਨੇ ਆਗਰੇ ਤੋਂ, ਉਹਨਾਂ ਨੇ ਸਾਨੂੰ ਆਰਡਰ ਦਿੱਤਾ ਸੀ ਵੀਡੀਓ ਦੇਖ ਕੇ, ਤੇ ਇਹ ਉਹਨਾਂ ਨੇ ਆਪਣੇ ਬੇਟੇ ਵਾਸਤੇ ਕੋਟੀ ਤਿਆਰ ਕਰਵਾਈ ਹੈ ਪੂਰੀ ਬਾਜੂ ਦੀ। ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਬੁਣਤੀ ਪਈ ਹੈ ਇਹਦੇ ਵਿੱਚ, ਨੇੜੇ ਤੋਂ ਦਿਖਾ ਦਿਓ। ਬੁਣਤੀ ਦੇਖੋ ਜੈਂਟਸ ਵਾਲੀ ਆਪਾਂ ਕਿੰਨੀ ਸੋਹਣੀ ਪਾਈ ਹੈ ਤੇ ਫੁੱਲ ਬਾਜੂ ਦੀ ਰਹਿਣੀ ਹੈ ਜੀ ਇਹ ਕੋਟੀ। ਲੈਂਥ ਪੂਰੀ ਹੈ ਇਹਦੀ, ਕੱਦ ਦੇ ਹਿਸਾਬ ਨਾਲ ਜੋ ਆਪਾਂ ਨੂੰ ਦੀਦੀ ਨੇ ਨਾਪ ਦਿੱਤਾ, ਆਪਾਂ ਉਹਦੇ ਹਿਸਾਬ ਨਾਲ ਵੀ ਗਲਾ ਬਣਾਇਆ ਆਪਾਂ ਇਹਦਾ ਤੇ ਕੋਟੀ ਤਿਆਰ ਕੀਤੀ ਹੈ ਜੀ। ਤੇ ਜਿਨ੍ਹਾਂ ਨੇ ਤੁਸੀਂ ਹੋਰ ਵੀ ਭੈਣਾਂ ਨੇ ਜਾਂ ਸਾਡੇ ਭਰਾਵਾਂ ਨੇ ਕੋਟੀਆਂ ਤਿਆਰ ਕਰਵਾਉਣੀਆਂ ਜਾਂ ਸਵੈਟਰ ਤਿਆਰ ਕਰਵਾਉਣੇ ਆ, ਤੇ ਤੁਸੀਂ ਕਰਵਾ ਸਕਦੇ ਹੋ ਆਰਡਰ ਦੇ ਕੇ ਜੀ। ਤੇ ਅੱਗੇ ਆਪਾਂ ਤੁਹਾਨੂੰ ਜਿਹੜਾ ਸਮਾਨ ਦਿਖਾਵਾਂਗੇ, ਇਹ ਆਉਣਗੇ ਜੀ ਪੌਂਚੂ ਆਪਣੇ ਕੋਲੇ। ਇਹ ਹੋਣਗੇ ਮਸ਼ੀਨੀ ਬਣੇ ਹੋਏ, ਇਹ ਆਪਾਂ ਹੱਥੀਂ ਨਹੀਂ ਬਣਾਉਂਦੇ ਹੈਗੇ, ਸਾਰੇ ਮਸ਼ੀਨੀ ਬਣੇ ਆਉਣਗੇ ਤੇ ਇਹ ਫੁੱਲ ਸਾਈਜ਼ ਦੇ ਰਹਿਣਗੇ ਪੌਂਚੂ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੇ ਕੁੜੀਆਂ ਵਾਸਤੇ ਇਹ ਚੀਜ਼ਾਂ, ਜਿਹੜੀਆਂ ਕੁੜੀਆਂ ਨੇ ਜਿਵੇਂ ਸਕੂਟਰੀਆਂ ਚਲਾਉਣੀਆਂ ਹੁੰਦੀਆਂ ਜਾਂ ਉਹ ਵੀ ਬੱਚਿਆਂ ਤੋਂ ਬੁੱਕਲ ਨਹੀਂ ਵੱਜਦੀ ਅੱਜ ਕੱਲ੍ਹ ਹਨਾ, ਉਹਨਾਂ ਵਾਸਤੇ ਐ ਮੋਢਿਆਂ ਤੇ ਪਾ ਕੇ, ਤੇ ਪਤਾ ਹੀ ਹੈ ਬੱਚਿਆਂ ਨੂੰ ਜਿੱਦਾਂ ਪਾਉਂਦੇ ਆ, ਤੇ ਬਹੁਤ ਵਧੀਆ ਇਹ ਚੀਜ਼ ਹੈ। ਇਹਨਾਂ ਦਾ ਰੇਟ ਰਹਿਣਾ ਜੀ 250 ਰੁਪਇਆ। ਇਹ ਫੁੱਲ ਸਾਈਜ਼ ਹੈ, 250 ਰੁਪਇਆ ਰੇਟ ਹੋਵੇਗਾ, ਸ਼ਿਪਿੰਗ ਐਕਸਟਰਾ ਰਹਿਣੀ ਇਹਨਾਂ ਦੀ ਜੀ। ਇਹ ਆਉਣਗੇ ਆਪਣੇ ਕੋਲੇ ਸਾਰੇ ਬਲੈਕ। ਇੱਕ ਆਪਾਂ ਤੁਹਾਨੂੰ ਬਲੈਕ ਵੀ ਖੋਲ ਕੇ ਦਿਖਾ ਦਿੰਨੇ ਆ, ਬਾਕੀ ਸਾਰੇ ਸੇਮ ਹੀ ਸਾਈਜ਼ ਰਹਿਣਾ ਇਹਨਾਂ ਦਾ, ਸੇਮ ਸਾਈਜ਼ ਆਊਗਾ, ਵੱਡਾ ਸਾਈਜ਼ ਰਹਿਣਾ ਤੇ ਬਹੁਤ ਹੀ ਸੋਹਣੇ ਗਰਮ ਹੁੰਦੇ ਆ ਇਹ। ਤੇ ਇਹ ਇਸ ਤਰ੍ਹਾਂ ਮੂਹਰੇ ਬਟਨ ਲੱਗੇ ਹੋਏ ਆ ਜੀ, ਮੋਤੀ ਲੱਗੇ ਹੋਏ ਆ, ਬਹੁਤ ਹੀ ਸੋਹਣੇ ਬਣੇ ਹੋਏ ਆ ਇਹ। ਤੇ ਇਹ ਬਲੈਕ ਕਲਰ ਵਾਲੇ ਸਾਰੇ ਸੇਮ ਸਾਈਜ਼ ਦੇ ਰਹਿਣਗੇ, ਵੱਡੇ ਸਾਈਜ਼। ਇਹ ਆਪਣੇ ਕੋਲੇ ਇਦਾਂ ਕਈ ਪੀਸ ਹੈਗੇ ਆ ਜੀ। 250 ਰੁਪਏ ਇਹਨਾਂ ਦਾ ਰੇਟ ਹੋਵੇਗਾ, ਸ਼ਿਪਿੰਗ ਐਕਸਟਰਾ ਲੱਗਣੀ ਹੈ ਜੀ। ਜਿਨ੍ਹਾਂ ਨੂੰ ਵੀ ਚਾਹੀਦੇ ਤੁਸੀਂ ਜਲਦੀ ਜਲਦੀ ਆਰਡਰ ਕਰ ਸਕਦੇ ਹੋ। ਇਹਨਾਂ ਨੂੰ ਸਾਡੀਆਂ ਭੈਣਾਂ ਵੀ ਲੈ ਸਕਦੀਆਂ ਤੇ ਕੁੜੀਆਂ ਵੀ ਲੈ ਸਕਦੀਆਂ ਜਿਹੜੀਆਂ ਸਕੂਟਰੀਆਂ ਚਲਾਉਂਦੀਆਂ। ਜੇ ਤੁਹਾਨੂੰ ਛੋਟੇ ਬੱਚਿਆਂ ਦੇ ਚਾਹੀਦੇ, ਉਹ ਆਪਾਂ ਅਵੇਲੇਬਲ ਕਰਾ ਦਿਆਂਗੇ ਦੂ ਛੋਟੇ ਸਾਈਜ਼। ਇਹ ਫਿਲਹਾਲ ਆਪਣੇ ਕੋਲੇ ਵੱਡੇ ਸਾਈਜ਼ ਹੈ। ਹਾਂਜੀ, ਇਹਨਾਂ ਦਾ ਰੇਟ ਸਿਰਫ 250 ਰੁਪਇਆ ਹੋਵੇਗਾ, ਸ਼ਿਪਿੰਗ ਐਕਸਟਰਾ ਹੋਵੇਗੀ। ਤੇ ਇਸ ਤੋਂ ਅੱਗੇ ਆ ਗਈਆਂ ਜੀ ਆਪਣੇ ਕੋਲੇ ਇਹ ਪੱਗਾਂ।
ਇਹ ਬੱਚਿਆਂ ਵਾਸਤੇ, ਮੁੰਡਿਆਂ ਵਾਸਤੇ ਪੱਗਾਂ ਬਣਾਈਆਂ ਆਪਾਂ, ਜਿਹੜੇ ਜੂੜਾ ਕਰਦੇ ਹੈਗੇ, ਜੂੜ ਵੀ ਬੱਚਿਆਂ ਤੋਂ ਪੱਗ ਨਹੀਂ ਬੰਨ੍ਹੀ ਜਾਂਦੀ ਹਨਾ ਪਟਕੇ, ਗਰਮੀ 'ਚ ਤਾਂ ਚਲੋ ਆਪਾਂ ਬੰਨ੍ਹ ਦਿੰਨੇ ਆ, ਇਹ ਸਰਦੀ 'ਚ ਆਪਾਂ ਉਹਨਾਂ ਵਾਸਤੇ ਪੱਗਾਂ ਬਣਾਈਆਂ। ਪਟਕਾ ਬੰਨ੍ਹ ਕੇ ਤੁਸੀਂ ਉੱਤੋਂ ਦੀ ਪੱਗ ਦੇ ਸਕਦੇ ਹੋ। ਇਹ ਟੋਪੀ 'ਚ ਨਹੀਂ ਆਉਂਦੀ ਹੈਗੀ, ਕਈ ਅੰਮ੍ਰਿਤਧਾਰੀ ਬੱਚੇ ਵੀ ਹੁੰਦੇ ਹੈਗੇ। ਤੇ ਇਹ ਇਸ ਤਰ੍ਹਾਂ ਵੱਡੇ ਸਾਈਜ਼ ਰਹਿਣਗੇ, ਜਿਹੜੇ ਜੂੜੇ ਵਾਲੇ ਬੱਚੇ ਉਹਨਾਂ ਵਾਸਤੇ ਆਪਣੇ ਕੋਲੇ ਵੱਡੇ ਸਾਈਜ਼ ਆ, ਫੁੱਲ ਸਾਈਜ਼ ਆ। ਤੇ ਇਹਦੇ ਵਿੱਚ ਇਹ ਕਲਰ ਰਹਿਣਗੇ ਜੀ, ਇੱਕ ਇਹ ਕਲਰ ਆ ਗਿਆ, ਇੱਕ ਇਹ ਸਕਾਈ ਬਲੂ ਕਲਰ ਆ ਗਿਆ, ਤੇ ਇਹ ਆ ਗਿਆ ਆਪਣੇ ਕੋਲੇ ਮੋਰ ਪੰਖੀਆ ਜਿਹਾ ਕਲਰ, ਤੇ ਮਹਿਰੂਨ ਕਲਰ ਆ ਗਿਆ, ਤੇ ਇਹ ਆ ਗਿਆ ਜੀ ਪਿੰਕ ਕਲਰ। ਇਹ ਆਪਣੇ ਕੋਲੇ ਪੱਗਾਂ ਹੋਰ ਵੀ ਬਹੁਤ ਪੱਗਾਂ ਪਈਆਂ, ਜੇ ਕਿਸੇ ਨੂੰ ਇਕੱਠੀਆਂ ਵੀ ਚਾਹੀਦੀਆਂ ਹੋਈਆਂ, 10 ਲੈ ਲਓ, 20 ਲੈ ਲਓ, ਆਪਣੇ ਕੋਲੇ 50-60 ਪੱਗਾਂ ਤਿਆਰ ਪਈਆਂ ਜੀ। ਜਿੰਨੀਆਂ ਵੀ ਕਿਸੇ ਨੂੰ ਚਾਹੀਦੀਆਂ ਤੁਸੀਂ ਉਦਾਂ ਹੀ ਮੰਗਾ ਸਕਦੇ ਹੋਗੇ। ਕਿਸੇ ਨੂੰ ਵਰਦੀ ਵੀ ਲੱਗੀ ਹੁੰਦੀ ਹੈ ਸਕੂਲਾਂ ਦੇ ਵਿੱਚ ਬੱਚਿਆਂ ਨੂੰ, ਤੇ ਪਟਕੇ ਦੇ ਉੱਤੋਂ ਦੀ ਤੁਸੀਂ ਨਾਲ ਦੀ ਇਹ ਪੱਗ ਵੀ ਦੇ ਸਕਦੇ ਹੋ ਬੱਚਿਆਂ ਦੇ ਉੱਪਰ, ਬਹੁਤ ਹੀ ਸੋਹਣੀ ਲੱਗਦੀ ਇਹ, ਜਦੋਂ ਬੱਚੇ ਸਿਰ ਤੇ ਲੈਂਦੇ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ, ਵਲ ਪੈਂਦੇ ਆ ਪੱਗ ਦੀ ਤਰ੍ਹਾਂ ਪੂਰੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਪੱਗ ਦਾ ਰੇਟ ਰਹਿਣਾ 200 ਰੁਪਇਆ। 200 ਰੁਪਏ ਦਾ ਰੇਟ ਤਾਂ ਹੋਵੇਗਾ ਕਿਉਂਕਿ ਇਹ ਵਰਧਮਾਨ ਦੀ ਪੱਛਮ ਲਾਈ ਆਪਾਂ, ਵਧੀਆ ਵਾਲੀ, ਵਧੀਆ ਵਾਲੀ ਪੱਛਮ ਲਾਈ ਹੈ ਤੇ ਸਾਈਜ਼ ਵੀ ਵੱਡੇ ਬਣੇ ਹੈਗੇ, ਬਣਾਈ ਵੀ ਦਿੱਤੀ ਆਪਾਂ। 200 ਰੁਪਏ ਤੇ ਖਰਚਾ ਹੈ, 200 ਹੀ ਆਪਾਂ ਤੁਹਾਡੇ ਤੋਂ ਲੈਣਾ ਗਾ, ਸ਼ਿਪਿੰਗ ਚਾਰਜ ਐਕਸਟਰਾ ਰਹਿਣੇ ਆ ਜੀ। ਤੇ ਇਹਦੇ ਨਾਲ ਤੁਸੀਂ ਇਹ ਜਰਾਬਾਂ ਆਰਡਰ ਕਰ ਸਕਦੇ ਹੋ, ਆਪਾਂ ਇੱਕ ਪੱਗ ਨਹੀਂ ਤੁਹਾਨੂੰ ਪਾਰਸਲ ਕਰਾਂਗੇ, ਨਾਲ ਇਹ ਜਰਾਬਾਂ ਹੈਗੀਆਂ ਤੇ ਇਹ ਜੂੜੇ ਵਾਲੀਆਂ ਆਪਣੇ ਕੋਲੇ ਟੋਪੀਆਂ ਹੈਗੀਆਂ ਜੀ। ਜਿਹੜੀ ਭੈਣ ਨੂੰ ਵੀ ਜਾਂ ਜੂੜੇ ਵਾਲੀ ਟੋਪੀ ਚਾਹੀਦੀ ਹੈ ਤੁਸੀਂ ਪੱਗ ਦੇ ਨਾਲ ਮੰਗਾ ਸਕਦੇ ਹੋ। ਤੇ ਜੇ ਜਰਾਬਾਂ ਚਾਹੀਦੀਆਂ, ਜਰਾਬਾਂ ਦੇ ਆਪਣੇ ਕੋਲੇ ਡਿਜ਼ਾਈਨ ਹੈਗੇ ਆ, ਦਿਖਾ ਦਿੰਨੇ ਆਪਾਂ ਤੁਹਾਨੂੰ। ਜਰਾਬਾਂ ਦਾ ਜੋੜਾ 150 ਦਾ ਰਹਿਣਾ, ਸ਼ਿਪਿੰਗ ਸਾਰਿਆਂ ਦੀ ਐਕਸਟਰਾ ਰਹਿਣੀ ਹੈ ਜੀ। ਇਹ ਜਰਾਬਾਂ ਉੱਪਰ ਨੂੰ ਜਾਂਦੀਆਂ ਜੀ, ਪੂਰਾ ਪੈਰ ਢਕਿਆ ਜਾਂਦਾ। ਤੇ ਇਹ ਜਰਾਬ ਹੁੰਦੀ ਹੈ ਜਿਹੜੀ, ਇਹ ਸ਼ਾਰਟ ਹੁੰਦੀ ਹੈਗੀ, ਸ਼ਾਰਟ ਵੀ ਜਾਣੀ ਕਿ ਪੈਰ ਇਹਦੇ ਨਾਲ ਵੀ ਪੂਰਾ ਢਕੀਦਾ, ਤਾਂ ਨਹੀਂ ਥੋੜੀ ਜਾਂਦੀ ਹੈਗੀ, ਇਹ ਉੱਪਰ ਨਹੀਂ ਜਾਂਦੀ, ਇਹ ਪੈਰ ਸਾਰਾ ਢਕਿਆ ਜਾਂਦਾ ਇਹਦੇ ਨਾਲ। ਇਦਾਂ ਦੀਆਂ ਇਹ ਜਰਾਬਾਂ ਅੰਗੂਠੇ ਵਾਲੀਆਂ ਸਾਰੀਆਂ ਆਪਣੇ ਕੋਲੇ, ਦੇਖ ਸਕਦੇ ਹੋ ਤੁਸੀਂ। ਕੋਈ ਵੀ ਤੁਹਾਨੂੰ ਪਸੰਦ ਆਉਂਦਾ ਹੈ, ਪਿੰਕ ਕਲਰ ਹੈ ਤੇ ਇਹ ਆ ਗਿਆ ਜੀ, ਆਹ ਥੋੜਾ ਜਿਹਾ ਪਿੰਕ ਤੋਂ ਹਟ ਕੇ ਹੈ ਕਲਰ ਨਾ ਮਹਿਰੂਨ ਦੀ ਤਰ੍ਹਾਂ, ਤੇ ਬਲੂ ਕਲਰ ਆ ਗਿਆ। ਇਹਨਾਂ ਦੇ ਵਿੱਚੋਂ ਤੁਹਾਨੂੰ ਤੁਸੀਂ ਪੱਗ ਦੇ ਨਾਲ ਕੋਈ ਜਰਾਬਾਂ ਦਾ ਜੋੜਾ ਮੰਗਾ ਸਕਦੇ ਹੋ, ਕੋਈ ਲੇਡੀਜ਼ ਟੋਪੀ ਮੰਗਾ ਸਕਦੇ ਹੋ ਕੋਈ ਵੀ। ਤੇ ਟੋਪੀਆਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਦੇਖੋ ਜੀ, ਇਹ ਜੂੜੇ ਵਾਲੀਆਂ ਟੋਪੀਆਂ ਰਹਿਣਗੀਆਂ, ਜੂੜੇ ਬਣੇ ਹੋਏ ਆ ਸਾਰੀਆਂ ਦੇ, ਬਹੁਤ ਹੀ ਸੋਹਣੀਆਂ ਆਪਾਂ ਟੋਪੀਆਂ ਬਣਾਈਆਂ, ਪੂਰੇ ਕਸਮੇ ਹੱਥ ਨਾਲ ਬਣੀਆਂ ਹੋਈਆਂ। ਇਹ ਆ ਗਿਆ ਆਪਣੇ ਕੋਲੇ ਮਸਟਰਡ ਕਲਰ, ਇਹ ਆ ਗਿਆ ਆਪਣੇ ਕੋਲੇ ਸਕਿਨ ਕਲਰ, ਤੇ ਇਹ ਆ ਗਿਆ ਪਿਸਤਾ ਕਲਰ, ਤੇ ਬਾਕੀ ਬਲੈਕ ਵੀ ਲੈ ਸਕਦੇ ਹੋ ਜਿੰਨੀਆਂ ਮਰਜ਼ੀ ਤੁਸੀਂ। ਤੇ ਇਹ ਵੀ ਆਪਣੇ ਕੋਲੇ ਆ ਗਿਆ ਜੀ ਖਾਕੀ ਜਿਹਾ ਕਲਰ, ਤੇ ਇਹ ਵੀ ਥੋੜਾ ਜਿਹਾ ਆ ਗਿਆ ਮਾਊਸ ਕਲਰ। ਸਾਰੀਆਂ ਇਹ ਜੂੜੇ ਵਾਲੀਆਂ ਟੋਪੀਆਂ ਰਹਿਣਗੀਆਂ। ਤੁਸੀਂ ਇੱਕ ਜੂੜੇ ਵਾਲੀ ਟੋਪੀ ਮੰਗਾ ਸਕਦੇ ਹੋ, ਇੱਕ ਪੱਗ ਮੰਗਾ ਸਕਦੇ ਹੋ, ਨਾਲ ਤੁਸੀਂ ਜਰਾਬਾਂ ਜਿਹਨੂੰ ਚਾਹੀਦੀਆਂ ਜਰਾਬਾਂ ਮੰਗਾ ਸਕਦੇ ਹੋ। ਦੋ ਪੀਸ ਆਰਡਰ ਕਰ ਸਕਦੇ ਹੋ ਜੀ, ਫੇਰ ਪਾਰਸਲ ਲੱਗਣਾ। ਸਿੰਗਲ ਪੀਸ ਦਾ ਕਿਸੇ ਦਾ ਪਾਰਸਲ ਨਹੀਂ ਲੱਗਣਾ ਹੈਗਾ। ਆਪਾਂ ਇਹ ਚੀਜ਼ ਪਹਿਲਾਂ ਦੱਸਦੇ ਹਾਂ। ਸ਼ਿਪਿੰਗ ਐਕਸਟਰਾ ਰਹਿਣੀ ਸਾਰਿਆਂ ਦੀ। ਟੋਪੀ ਵੀ 150 ਦੀ ਪੈਣੀ ਹੈ ਤੁਹਾਨੂੰ, ਜਰਾਬਾਂ ਦਾ ਜੋੜਾ ਵੀ 150 ਦਾ ਪੈਣਾ ਜੀ। ਤੇ ਜਿਹੜੀ ਇਹ ਪੱਗ ਹੈ, ਕਿਉਂਕਿ ਇਹਨੂੰ ਉੱਨ ਜ਼ਿਆਦਾ ਲੱਗੀ ਹੋਈ ਹੈ, ਬੁਣਾਈ ਜ਼ਿਆਦਾ ਦਿੱਤੀ ਆਪਾਂ, ਇਹ 200 ਰੁਪਏ ਦੀ ਰਹਿਣੀ ਹੈ। ਵਧੀਆ ਵਾਲੀ ਵੂਲ ਦੀਆਂ ਬਣਾਈਆਂ ਆਪਾਂ ਪੱਗਾਂ, ਕਿਉਂਕਿ ਜੇ ਆਪਾਂ ਪਲਾਈ ਵਾਲੀ ਦੀਆਂ ਬਣਾਉਂਦੇ, ਪਲਾਈ ਵਾਲੀ ਦੀਆਂ ਬਣੀਆਂ ਤੇ ਫੇਰ ਇਹ ਲੜਦੀਆਂ ਬੱਚਿਆਂ ਨੂੰ, ਤਾਂ ਕਰਕੇ ਆਪਾਂ ਵਧੀਆ ਵਾਲੀ ਵੂਲ ਲਾਈ ਇਹਨਾਂ ਤੇ। ਤੇ ਤੁਸੀਂ ਜੋ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਲਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਆਪਾਂ ਸਾਰੀ ਤੁਹਾਨੂੰ ਨਵੀਂ ਚੀਜ਼ ਕਲੈਕਸ਼ਨ ਦਿਖਾਈ ਅੱਜ। ਤੇ ਮੈਸੇਜ ਸੋਹਣੇ ਸੋਹਣੇ ਜ਼ਰੂਰ ਕਰਿਓ ਵੀ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ ਜੀ। Thank.